ਜੀ ਅੰਕਲ ਜੀ, ਕੀ ਨਾਮ ਹੈ, ਕਿੱਥੋਂ ਦੇ?
ਮੇਰਾ ਨਾਮ ਬਾਜ ਸਿੰਘ ਹੈ ਜੀ। ਵੈਸੇ ਮੈਂ ਇਸੇ ਪਿੰਡ ਦਾ ਜੰਮਪਲ ਹਾਂ, ਪਰ ਮੈਂ ਵੈਸੇ ਸ਼ਹਿਰ ਮਲੋਟ ਵਿਖੇ ਰਹਿੰਦਾ, ਮੇਰੀ ਰਿਹਾਇਸ਼ ਹੈ।
ਹੋਇਆ ਕੀ ਅੰਕਲ ਜੀ, ਇਹ ਝੀਂਗਾ ਮੱਛੀ?
ਇਹ ਝੀਂਗਾ ਮੱਛੀ ਮੈਂ ਵੀ ਖੁਦ 4-5 ਸਾਲ ਤੋਂ ਇਹ ਕੰਮ ਕਾਰ ਕਰ ਰਿਹਾ ਲਗਾਤਾਰ। ਇਹ ਝੀਂਗਾ ਮੱਛੀ ਅਸੀਂ ਅਪ੍ਰੈਲ ਦੇ ਮਹੀਨੇ 'ਚ ਪਾਈ ਸੀ। ਲਗਭਗ ਇਹਦੇ 4 ਮਹੀਨੇ ਪੂਰੇ ਹੋ ਚੁੱਕੇ ਸੀ ਤੇ ਅਸੀਂ ਇਹਦਾ ਪੀਰੀਅਡ ਪੂਰਾ ਕਰਕੇ 10 ਕੁ ਦਿਨ ਬਾਕੀ ਰਹਿ ਗਏ ਸੀ ਇਹਨੂੰ ਸੇਲ ਕਰਨ 'ਚ ਸਾਡੇ। ਤਾਂ ਇਹ ਰਾਤ ਨੂੰ 11 ਵਜੇ ਤੱਕ ਅਸੀਂ ਡਾਕਟਰ ਵੀ ਚੈੱਕ ਕਰਕੇ ਗਏ, ਇਹਦੀ ਜਿਹੜੀ ਰਿਪੋਰਟ ਬਣਦੀ ਹੈ, ਡੇਲੀ ਚੈੱਕ ਕਰਦੇ ਨੇ। ਅਸੀਂ ਵੀ ਇਹਨੂੰ ਡੇਲੀ ਚੈੱਕ ਕਰਨੇ, ਰਾਤ ਨੂੰ 2 ਕੁ ਵਜੇ ਤੱਕ ਅਸੀਂ ਚੈੱਕ ਕਰਕੇ ਤੇ ਉਹ ਤੋਂ ਬਾਅਦ ਕੋਈ 2 ਘੰਟੇ ਆਰਾਮ। ਇਹ ਤੜਕੇ 4 ਕੁ ਵਜੇ ਦੇ ਕਰੀਬ 'ਚ ਕਿਸੇ ਬੰਦੇ ਨੇ ਇਹਦੇ ਵਿੱਚ ਕੋਈ ਜ਼ਹਿਰੀਲੀ ਦਵਾਈ ਸੱਟੀ ਹੈ। ਤੇ ਜਦੋਂ 4 ਵਜੇ ਸੱਟੀ ਤਾਂ ਪੱਖੇ ਚੱਲ ਰਹੇ ਸੀ, ਅਸੀਂ ਗੇੜਾ ਮਾਰਨ ਵਾਸਤੇ ਆਏ ਤੇ ਸਾਨੂੰ ਪਤਾ ਲੱਗਾ ਵੀ ਬੱਚਾ ਜਿਹੜੀਆਂ ਪਰੜੀਆਂ ਦੇ ਨਾਲ ਲੱਗ ਗਿਆ। ਤਾਂ ਬੱਚਾ ਮਰਨ ਬਾਰੇ ਸਾਨੂੰ ਪਤਾ ਵੀ ਬੱਚਾ ਬਹੁਤ ਜ਼ਿਆਦਾ ਮਰ ਰਿਹਾ। ਤਾਂ ਅਸੀਂ ਕੋਸ਼ਿਸ਼ ਕੀਤੀ ਵੀ ਜਿਹੜਾ ਜਿੰਦਾ ਬੱਚਾ ਉਹਨੂੰ ਕੱਢ ਲਿਆ ਜਾਵੇ। ਤਾਂ ਅਬੋਹਰ ਤੋਂ ਜਿਹੜੀ ਪਾਰਟੀ ਨੇ ਆ ਕੇ ਕੱਢਣਾ ਸੀ, ਉਹਨੂੰ 40 ਮਿੰਟ ਲੱਗ ਗਏ। ਤੇ ਉਹਨਾਂ ਦੇ ਅਬੋਹਰ ਤੋਂ ਇੱਥੇ ਆਉਂਦੇ ਆਉਂਦੇ 40 ਮਿੰਟ 'ਚ ਸਾਰਾ ਬੱਚਾ ਜਿਹੜਾ ਉਹ ਡੈੱਡ ਹੋ ਗਿਆ। ਉਹ ਬੱਚਾ ਜਿਹੜਾ ਉਹ ਅਸੀਂ ਨਹੀਂ ਬਚਾ ਸਕੇ ਉਹਨੂੰ। ਇਹਦੇ 'ਚ ਕਰੀਬ 3 ਟਨ ਤੋਂ ਉੱਪਰ ਮਾਲ ਸੀ ਤੇ ਜਿਹਦੀ ਕੀਮਤ ਜਿਹੜੀ ਮਾਰਕੀਟ ਕੀਮਤ ਦੇ ਮੁਤਾਬਕ ਇਹ 10 ਕੁ ਲੱਖ ਦੇ ਆਸ-ਪਾਸ ਦਾ ਮਾਲ
ਜੀ, ਕਿੰਨੀ ਕੁ ਮੱਛੀ ਸੀ ਇਹਦੇ ਵਿੱਚ? ਕਿੰਨੇ ਕੁ ਮੱਛੀ ਹੋ ਸਕਦੀ ਇਹਦੇ ਵਿੱਚ?
ਇਹਦੇ ਵਿੱਚ ਮੱਛੀ ਕਰੀਬ 1.25 ਲੱਖ ਤੋਂ ਉੱਪਰ ਉੱਪਰ ਸੀ।
ਹਾਂ।
ਹਾਂਜੀ।
ਕਾਰਨ ਕੀ ਲੱਗਦੇ ਨੇ ਇਹਦੇ ਵਿੱਚ?
ਕਾਰਨ ਇਹਦੇ ਵੀ ਇਹ ਹੋਰ ਕੋਈ ਕਾਰਨ ਸਾਨੂੰ, ਅਸੀਂ 5 ਸਾਲ ਹੋ ਗਿਆ ਕੰਮ ਕਾਰ ਕਰਦਿਆਂ ਨੂੰ, ਵੀ ਇਹੋ ਜਿਹਾ ਕਾਰਨ ਨਹੀਂ ਲੱਭਿਆ ਵੀ ਜਿਹਦੇ ਨਾਲ ਜੇਕਰ ਕੋਈ ਬਿਮਾਰੀ ਵੀ ਪੈ ਜੇ ਤਾਂ ਮੱਛੀ ਮਰਨ ਨੂੰ ਘੱਟੋ ਘੱਟ 10 ਦਿਨ ਲੱਗਦੇ ਨੇ, 7-8 ਦਿਨ ਜਾਂ 10 ਦਿਨ। ਜੇਕਰ ਆਕਸੀਜਨ ਵੀ ਰਾਤ ਨੂੰ ਖਤਮ ਹੋ ਜਾਏ ਤਾਂ ਘੱਟੋ ਘੱਟ ਅੱਧਾ ਮਾਲ ਜ਼ਰੂਰ ਬਚ ਜਾਂਦਾ ਹੈ। ਇਹਦੇ ਵਿੱਚ ਸਾਡਾ ਕੋਈ ਪੀਸ ਨਹੀਂ ਬਚਿਆ ਵੀ ਸਾਰੇ ਦੇ ਸਾਰੇ ਮਾਲ ਹੀ ਡੈੱਡ ਹੋ ਗਿਆ।
ਕੋਈ ਆਸੇ ਪਾਸੇ ਕੋਈ ਚੀਜ਼, ਦਵਾਈ ਕੁਝ ਲੱਭਿਆ?
ਅਸੀਂ ਸਮਝਦੇ ਹਾਂ ਵੀ ਕੀਟਨਾਸ਼ਕ ਦਵਾਈ ਇਹਦੇ ਵਿੱਚ ਕੋਈ ਸੱਟੀ ਗਈ ਹੈ। ਇੱਕ ਵਿੱਚੋਂ ਸਾਨੂੰ ਸ਼ੀਸ਼ੀ ਮਿਲੀ ਹੈ, ਉਹਦੇ ਤੋਂ ਸਾਨੂੰ ਸ਼ੱਕ ਹੈ ਵੀ ਜਿਹੜੀ ਕੀਟਨਾਸ਼ਕ ਕੋਈ ਦਵਾਈ ਇਹਦੇ ਵਿੱਚ ਸੱਟੀ ਗਈ।
ਇਹ ਤੁਹਾਡੇ ਕੋਲ ਕਿੰਨੀ ਕੁ ਲੇਬਰ ਮੌਕੇ ਤੇ ਹੋਣੀ ਚਾਹੀਦੀ ਹੈ? ਕਿੰਨੀ ਕੁ ਲੇਬਰ ਦਾ ਕੰਮ ਹੁੰਦਾ ਤੁਹਾਡੇ ਕੋਲ?
ਤੇ ਇਹਨੂੰ ਕੱਢਣ ਵਾਸਤੇ ਜੇ ਤਾਂ ਆਪਾਂ ਸੇਲ ਕਰਨ ਵਾਸਤੇ ਕੱਢਾਂਗੇ ਤਾਂ ਘੱਟੋ ਘੱਟ ਇੰਨਾ ਮਾਲ ਕੱਢਣ ਵਾਸਤੇ ਆਪਾਂ ਨੂੰ 50 ਬੰਦਿਆਂ ਦੀ ਲੋੜ ਪੈਂਦੀ।
ਤੁਹਾਡੇ ਕੋਲ ਕਿੰਨੇ ਬੰਦੇ ਇੱਥੇ ਲੱਗੇ ਹੋਏ ਨੇ ਸੰਭਾਲਣ ਲਈ?
ਸਾਡੇ ਕੋਲ ਐਟ the support ਦੋ ਬੰਦੇ ਕੰਮ ਕਾਰ ਕਰਦੇ ਨੇ ਲਗਾਤਾਰ ਤੇ ਇੱਕ ਦੋ ਬੰਦੇ ਅਸੀਂ ਆਪਦੇ ਪਰਿਵਾਰਕ ਵੀ ਰਹਿੰਦੇ ਆ ਵਾਰੀ ਸਿਰ ਇੱਥੇ ਲਗਾਤਾਰ।
ਜੀ, ਤਾਂ
ਦੋ ਬੰਦੇ ਫੀਡ ਪਾਉਂਦੇ ਨੇ ਲਗਾਤਾਰ, ਪੱਕੇ ਰਹਿੰਦੇ ਫਿਰ।
ਤੁਸੀਂ ਕਹਿ ਰਹੇ ਹੋ 50 ਬੰਦਿਆਂ ਦੀ ਤਕਰੀਬਨ ਲੋੜ ਹੁੰਦੀ ਹੈ।
ਜਦੋਂ ਮਾਲ ਕੱਢਿਆ ਜਾਂਦਾ ਨਾ, ਉਦੋਂ ਸਾਨੂੰ ਬਹੁਤ ਜ਼ਿਆਦਾ ਲੇਬਰ ਦੀ ਲੋੜ ਪੈਂਦੀ ਹੈ।
ਹਾਂਜੀ।
ਤਾਂ ਹੁਣ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਇੱਕ ਤਾਂ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਵੀ ਜਿਹੜੀ ਇਹ ਪ੍ਰਸ਼ਾਸਨ ਦੀ ਹੈ ਵੀ ਪ੍ਰਸ਼ਾਸਨਿਕ ਤੌਰ ਤੇ ਕੋਈ ਨਾ ਤਾਂ ਇੰਸ਼ੋਰੈਂਸ ਹੀ ਇਹਦਾ, ਝੀਂਗੇ ਦੀ ਜਿਹੜੀ ਫਾਰਮਿੰਗ ਹੈ, ਇਹਦੀ ਕੋਈ ਇੰਸ਼ੋਰੈਂਸ ਨਹੀਂ ਹੁੰਦੀ ਸਰਕਾਰੀ ਤੌਰ ਤੇ ਜਾਂ ਕੋਈ ਇਸ ਤਰ੍ਹਾਂ। ਜੇ ਕੋਈ ਆਂਦੀ ਤਾਂ ਬਹੁਤ ਜ਼ਿਆਦਾ ਉਹ ਮਹਿੰਗੀ ਹੈ ਤੇ ਉਹ ਆਪਾਂ ਕਰਵਾ ਨਹੀਂ ਸਕਦੇ ਤੇ ਨਾ ਹੀ ਇੰਨੇ ਟੈਸਟ ਹੋ ਸਕਦੇ ਨੇ ਇੱਥੇ। ਪਾਣੀ ਜਿਹੜੀ ਇੱਥੇ ਪਿੰਡ 'ਚ ਜ਼ੋਨਲ ਲੈਵਲ ਦਾ ਦਫ਼ਤਰ ਬਣਿਆ ਹੈ ਫਿਸ਼ਰੀ ਵਿਭਾਗ ਦਾ, ਉੱਥੇ ਕੋਈ ਸਟਾਫ ਨਹੀਂ, ਇੱਕ ਸਟਾਫ ਦੀ ਬਹੁਤ ਵੱਡੀ ਘਾਟ ਹੈ। ਜੇ ਉੱਥੇ ਲੈਬੋਰਟਰੀ ਹੈ ਤਾਂ ਲੈਬੋਰਟਰੀ 'ਚ ਨਾ ਬੱਚੇ ਦਾ ਟੈਸਟ ਹੋ ਸਕਦਾ, ਨਾ ਪਾਣੀ ਦੇ ਟੈਸਟ।
ਉਹ ਕਹਿੰਦੇ ਵੀ ਸਾਡੇ ਕੋਲ ਸਰਕਾਰ ਨੇ ਇੰਨੀਆਂ ਕੋਈ ਸੁਵਿਧਾ ਨਹੀਂ ਦਿੱਤੀਆਂ ਵੀ ਇਹਨਾਂ ਟੈਸਟ ਹੋ ਸਕਣ।
ਜੀ। ਤਾਂ ਹੁਣ ਕੀ ਤੁਹਾਡੇ ਅਗਲਾ ਸੀਰੀਅਲ, ਕੀ ਮੰਗ ਕੀ ਹੈ ਤੁਹਾਡੀ?
ਸਾਡੀ ਸਭ ਤੋਂ ਇਹ ਮੰਗ ਹੈ ਵੀ ਇੱਕ ਤਾਂ ਜਿਹੜਾ ਇੱਥੇ ਸਭ ਤੋਂ ਵੱਧ ਸਾਰੇ ਫਾਰਮਾਂ ਤੇ ਇੱਥੇ ਵੱਡੀ ਪੱਧਰ ਤੇ ਲੈਬੋਰਟਰੀ ਜਿਹੜੀ ਲੁਧਿਆਣਾ ਯੂਨੀਵਰਸਿਟੀ ਬਣੀ ਹੋਈ ਹੈ ਜਾਂ ਰੋਹਤਕ ਯੂਨੀਵਰਸਿਟੀ ਬਣੀ ਹੈ, ਵੀ ਇੱਥੇ ਘੱਟੋ ਘੱਟ 1000 ਏਕੜ ਦੀ ਫਾਰਮਿੰਗ ਹੋ ਰਹੀ ਹੈ ਦੋ ਤਿੰਨ ਜ਼ਿਲ੍ਹਿਆਂ ਦੇ ਵਿੱਚ।
ਜੀ। ਜੀ।
ਤੇ ਇੱਕ ਉਹਦੇ ਵਿੱਚੋਂ 140 ਕਿੱਲੇ ਇਕੱਲੇ ਸਾਡੇ ਪਿੰਡ ਹੀ ਹੋ ਰਹੀ ਹੈ।
ਜੀ।
ਤੇ ਇੱਥੇ ਜਿਹੜਾ ਹੈੱਡਕੁਆਟਰ ਬਣਿਆ ਹੈ ਫਿਸ਼ਰੀ ਵਿਭਾਗ ਦਾ, ਵੀ ਉੱਥੇ ਚੰਗੀ ਕੋਈ ਲੈਬੋਰਟਰੀ
ਬਣਾਈ ਜਾਵੇ ਜਿਹਦੇ 'ਚ ਬੱਚੇ ਦੀ ਵੀ ਟੈਸਟਿੰਗ ਹੋਵੇ, ਪਾਣੀ ਦੀ ਵੀ ਟੈਸਟ ਕਿਸਾਨ ਕਰਾ ਸਕਣ ਤੇ ਜ਼ਮੀਨ ਦੇ ਪਾਣੀ ਦੀ ਵੀ ਟੈਸਟਿੰਗ ਕਰਾ ਸਕਣ। ਇਸ ਤਰ੍ਹਾਂ ਦਾ ਕੋਈ ਸਰਕਾਰ ਪਾਲਿਸੀ ਸ਼ੁਰੂ ਕਰੇ ਜਿਹਦੇ ਵਿੱਚ ਸਰਕਾਰੀ ਬੀਮਾ ਹੋਵੇ ਤੇ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰ ਜਾਏ ਤਾਂ ਬਹੁਤ ਵੱਡਾ ਨੁਕਸਾਨ 14-15 ਲੱਖ ਦਾ ਜਿਵੇਂ ਹੁਣ ਆਪਣਾ ਹੋ ਗਿਆ, ਕੋਈ ਨੁਕਸਾਨ ਹੋਵੇ ਤਾਂ ਘੱਟੋ ਘੱਟ ਉਸ ਜਿਹੜਾ ਫਾਰਮਿੰਗ ਕਰਦਾ ਹੈ ਤੇ ਉਹ ਸਰਕਾਰ ਨੂੰ
ਠੀਕ।
ਇਹ ਨੂੰ ਨਾ ਕੋਈ ਲੈਂਦਾ ਤੇ ਨਾ ਕੋਈ ਕੱਢਦਾ ਹੀ ਹੈ। ਹੁਣ ਕੱਢਣ 'ਚ ਜਿੰਨੇ ਸਾਨੂੰ ਅੱਜ ਤੀਜਾ ਦਿਨ ਹੋ ਗਿਆ ਵੀ ਅਸੀਂ ਅੱਗੇ ਜਾ ਕੇ ਰਿਪੋਰਟਿੰਗ ਤਾਂ ਕੀ ਕਰਨੀ ਸੀ, ਵੀ ਲੋ ਸਾਡਾ ਮਾਲ ਹੀ ਨਹੀਂ ਕੱਢਿਆ ਜਾ ਰਿਹਾ, ਵੀ ਦੂਜੇ ਫਾਰਮ ਨਾਲ ਜਿਹੜੇ ਪੌਂਡ ਨੇ ਨਾਲ ਮੱਛੀ ਫਾਰਮ ਦੇ ਉਹ ਖਰਾਬ ਹੋ ਜਾਣ, ਉਹਨੂੰ ਵੀ ਬਚਾਉਣਾ ਅਸੀਂ ਬਾਕੀ ਫਾਰਮ ਵਾਲਿਆਂ ਨੂੰ, ਉਹਦੇ ਫਾਰਮ ਵੀ ਦੂਜੇ ਬਚਾਉਣੇ ਨੇ, ਆਸ-ਪਾਸ ਦੇ ਜਿਹੜੇ ਫਾਰਮ ਨੇ ਉਹਨਾਂ ਨੂੰ ਵੀ।
ਬਚਾਉਣਾ ਵੀ ਕੋਈ ਇਹੋ ਜਿਹੀ ਬੈਕਟੀਰੀਆ ਨਾ ਫੈਲ ਜਾਏ ਜਿਹਦੇ ਨਾਲ ਬਾਕੀ ਫਾਰਮਾਂ ਨੂੰ ਨੁਕਸਾਨ ਹੋਵੇ। ਹਾਂ, ਪਰ ਇਸ ਤਰ੍ਹਾਂ ਦੀ ਸੁਵਿਧਾ ਹੋਣੀ ਚਾਹੀਦੀ ਦਫ਼ਤਰ ਦੇ ਵਿੱਚ ਫਿਸ਼ਰੀ ਵਿਭਾਗ ਕੋਲੇ।